ਮਿਲਣ ਲਈ ਬਣਿਆ। ਤੇ ਜੇ ਤੂੰ ਨਾ ਮਿਲ ਪਾਇਆ ਤੇ ਤੇਰੇ ਵਾਸਤੇ ਇਹ ਸਜ਼ਾ ਫੇਰ ਲੰਬੀ ਤਿਆਰ ਹੈ। ਕਿਹੜੀ? ਜੰਮ ਜੰਮ ਮਰੈ, ਮਰੇ ਫੇਰ ਜੰਮੇ, ਬਹੁਤ ਸਜ਼ਾਏ ਪਿਆ ਦੇਸ਼ ਲੰਮੇ। ਇਹ ਲੰਮੀ ਸਜ਼ਾ ਹੈ ਜੀ, ਛੋਟੀ ਨਹੀਂ ਹੈ, ਬਹੁਤ ਵੱਡੀ, ਜਿਹਦੇ ਸਮੇਂ ਬਾਰੇ ਅੱਜ ਤੱਕ ਕੋਈ ਦੱਸ ਨਹੀਂ ਸਕਿਆ। ਗਿਣਤੀ ਜ਼ਰੂਰ ਕਹੀ ਗਈ ਹੈ, 84 ਲੱਖ ਭ੍ਰਮਤਿਆਂ, ਭ੍ਰਮਤਿਆਂ ਭਾਵ ਭਟਕ ਭਟਕ ਕੇ, ਦੁਰਲੱਭ ਜਨਮ ਅਬ ਪਾਇਓ। ਹੁਣ ਮਿਲਿਆ ਦੇਰ ਬਾਅਦ। ਦੁਰਲੱਭ ਦਾ ਮਤਲਬ ਹੈ ਦੇਰ ਬਾਅਦ ਮਿਲਿਆ, ਇੰਨੀ ਆਸਾਨੀ ਨਾਲ ਨਹੀਂ ਮਿਲਿਆ, 84 ਵਿੱਚ ਭਟਕ ਭਟਕ ਕੇ। ਪਰ ਗੁਰੂਦੇਵ ਇੱਕ ਜਗ੍ਹਾ ਤੇ ਚੋਟ ਮਾਰਦੇ, ਕਹਿਣ ਲੱਗੇ, ਤੈਨੂੰ ਸ਼ਰਮ ਅਜੇ ਵੀ ਨਹੀਂ ਆਈ? ਉਹ ਪਿਛਲੇ ਜਨਮਾਂ ਦੇ ਸੰਸਕਾਰ ਤੇਰੇ ਅਜੇ ਵੀ ਉਹ ਪਸ਼ੂਆਂ ਵਾਲੇ ਹੀ ਕੰਮ ਫੜੇ ਨੇ, ਇਨਸਾਨ ਤੂੰ ਅਜੇ ਵੀ ਨਹੀਂ ਬਣਿਆ। ਦੇਹ ਤੈਨੂੰ ਇਨਸਾਨ ਦੀ ਮਿਲ ਗਈ, ਕਰਤੂਤ ਤੇਰੀ ਅਜੇ ਵੀ ਪਸ਼ੂਆਂ ਵਾਲੀ, ਕੰਮ ਤੇਰੇ ਅਜੇ ਵੀ ਪਸ਼ੂਆਂ ਵਾਲੇ। ਸਿਰ ਸਿਰ, ਹਰ ਸਿਰ ਦੇ ਉੱਤੇ ਸੁੱਖ ਤੇ ਦੁੱਖ। ਹੇ ਮੇਰੇ ਵਾਹਿਗੁਰੂ ਗੁਰੂ ਨਾਨਕ ਸਾਹਿਬ ਬਚਨ ਕਰਦੇ ਕਿ ਤੇਰੀ ਜੀਵ ਇਸਤਰੀ ਤੇਰੇ ਚਰਨਾਂ ਵਿੱਚ ਬੇਨਤੀ ਕਰਦੀ ਏ ਕਿ ਸਾਡੇ ਕੀਤੇ ਹੋਏ ਪੁਰਬਲੇ ਜਨਮਾਂ ਦੇ ਕਰਮ ਜਿਹੜੇ ਨੇ ਨਾ, ਉਹਨਾਂ ਕਰਮਾਂ ਦੇ ਮੂਜਬ ਮੇਰੇ ਮਾਲਕਾ, ਮੇਰੇ ਖਸਮਾ, ਮੇਰੇ ਪਤੀ ਪ੍ਰਭੂ, ਹਰ ਸਿਰ ਦੇ ਉੱਤੇ ਜਾਂ ਸੁੱਖ ਹੈ ਤੇ ਜਾਂ ਫਿਰ ਦੁੱਖ ਹੈ, ਪਰ ਇਹ ਸੁੱਖ ਤੇ ਦੁੱਖ ਜਿਹੜਾ ਦੇ ਸੋ, ਦੇਣ ਵਾਲਾ ਤੂੰ ਹੈ। ਦੇ ਸੋ ਤੂੰ, ਤੂੰ ਹੈ ਦੇਣ ਵਾਲਾ। ਆਖਰੀ ਲਫ਼ਜ਼ ਹੈ ਜੀ ਭਲਾ। ਭਲਾ ਦਾ ਅਰਥ ਹੁੰਦਾ ਹੈ ਚੰਗਾ। ਸਮਾਜ ਵਿੱਚ ਅੱਜ ਵੀ ਅਸੀਂ ਇਹ ਗੱਲ ਕਹਿਣ ਨੂੰ ਤਿਆਰ ਨਹੀਂ ਹਾਂ। ਕੋਈ ਬੰਦਾ ਦੁਖੀ ਹੋਵੇ ਤੇ ਕਹਿ ਸਕੋਗੇ ਕਿ ਚੰਗਾ ਹੈ, ਦੁਖੀ ਹੈ? ਹਾਂ, ਈਰਖਾ ਹੋਏਗੀ ਉਹਦੇ ਨਾਲ ਤਾਂ ਕਹੋਗੇ ਕਿ ਚੰਗਾ ਹੈ, ਦੁਖੀ ਹੈ, ਲੇਕਿਨ ਨਹੀਂ ਕਹਿ ਪਾਵਾਂਗੇ ਆਪਣੇ ਕਿਸੇ ਮਿੱਤਰ ਨੂੰ, ਆਪਣੇ ਕਿਸੇ ਪਿਆਰੇ ਨੂੰ ਕਿ ਤੇਰੀ ਜ਼ਿੰਦਗੀ ਵਿੱਚ ਦੁੱਖ ਆਇਆ, ਚੰਗਾ ਹੈ।